ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਤੇ U A P A ਲੱਗਦਾ, U A P A ਲੱਗਣ ਤੋਂ ਬਾਅਦ ਦਰਅਸਲ ਅਮਿਤ ਸ਼ਾਹ ਔਰ ਸੀਐਮ ਭਗਵੰਤ ਮਾਨ ਫਸ ਚੁੱਕੇ ਨੇ। ਕਿਵੇਂ ਫਸ ਚੁੱਕੇ ਨੇ, ਮੈਂ ਤੁਹਾਨੂੰ ਇੱਕ ਵੀਡੀਓ ਦੇ ਜ਼ਰੀਏ ਪੂਰੀ ਡਿਟੇਲ ਜਿਹੜੀ ਕਿ ਦਿਖਾਊਂਗਾ। ਔਰ Amritpal Singh ਨੂੰ ਲੈ ਕੇ ਇੱਕ ਨਵੀਂ ਪਾਰਟੀ ਦਾ ਆਗਾਜ਼ ਹੁੰਦਾ ਪੰਜਾਬ ਦੇ ਵਿੱਚ, ਔਰ ਨਾਲ ਨਾਲ ਹੀ ਉਹਦੀ ਰਿਹਾਈ ਦਾ, Amritpal Singh ਦੀ ਰਿਹਾਈ ਦਾ ਵੀ ਪ੍ਰਾਵਧਾਨ ਰੱਖਿਆ ਜਾਂਦਾ। ਔਰ ਉਸ ਤੋਂ ਬਾਅਦ ਇੱਕ ਖਬਰ ਆਉਂਦੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਕਿ ਉਸ ਦੇ ਉੱਤੇ ਬਹੁਤ ਹੀ ਵੱਡਾ, ਇਹ ਦੋ ਖਬਰਾਂ ਦੇ ਨਾਲ ਜੁੜਦੀ ਹੈ, ਸੀਬੀਆਈ ਦਾ ਜਿਹੜਾ ਮਾਮਲਾ ਦੋ ਖਬਰਾਂ ਦੇ ਨਾਲ ਇਸ ਤਰ੍ਹਾਂ ਜੁੜਦੀ ਹੈ। ਪਹਿਲਾਂ ਪੰਜ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਘੁਟਾਲੇ ਦਾ ਆਰੋਪ ਲੱਗ ਜਾਂਦਾ ਸੀਐਮ ਭਗਵੰਤ ਮਾਨ ਤੇ, ਇੱਕ ਉਹਦਾ ਜਿਹੜਾ ਕਿ ਮੰਤਰੀ ਮੰਤਰੀ ਫੜਿਆ ਜਾਂਦਾ, ਉਸ ਤੇ ਵੀ ਈਡੀ ਦਾ ਯਾਨੀ ਕਿ ਐਕਸ਼ਨ ਹੋ ਜਾਂਦਾ। ਤਾਂ ਹੁਣ ਦੂਜੇ ਪਾਸੇ ਅਮਿਤ ਸ਼ਾਹ ਔਰ ਸੀਐਮ ਭਗਵੰਤ ਮਾਨ ਸੰਵਿਧਾਨ ਤੋੜਨ ਦੇ ਆਰੋਪ ਬਹੁਤ ਹੀ ਵੱਡੇ ਔਰ ਸੀਬੀਆਈ ਦੀ ਜਾਂਚ। ਮੈਂ ਤੁਹਾਨੂੰ ਇੱਕ ਇੱਕ ਖਬਰ ਸੁਣਾਉਂਗਾ। ਪਹਿਲਾਂ ਜਿਹੜਾ ਸੀਐਮ ਭਗਵੰਤ ਮਾਨ ਦੇ ਉੱਪਰ ਦੋਸ਼ ਲੱਗਿਆ ਘੁਟਾਲੇ ਦਾ ਪੰਜ ਹਜ਼ਾਰ ਕਰੋੜ ਰੁਪਏ ਦਾ, ਉਹ ਮੈਂ ਤੁਹਾਨੂੰ ਪਹਿਲਾਂ ਸੁਣਾਉਂਗਾ। ਉਸ ਤੋਂ ਬਾਅਦ ਜਿਹੜਾ Amritpal Singh ਤੇ U A P A ਲੱਗਿਆ ਤਾਂ ਉਸ ਦਾ ਸੰਵਿਧਾਨ ਤੌਰ ਤੇ, ਸੰਵਿਧਾਨਿਕ ਤੌਰ ਤੇ ਕੋਈ ਵੀ ਮਤਲਬ ਨਹੀਂ ਬਣਦਾ ਸੀ। ਇਹ ਐਕਟ ਜਿਹੜਾ ਲੱਗਿਆ ਇਹ ਦਰਅਸਲ ਝੂਠਾ ਲਾਇਆ ਗਿਆ ਤੇ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਹੀ ਇਹ ਸ਼ੰਕਾ ਸੀ। ਤਾਂ ਮੈਂ ਤੁਹਾਨੂੰ ਪਹਿਲਾਂ ਇੱਕ ਇਹ ਵੀਡੀਓ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਅਮਿਤ ਸ਼ਾਹ ਨਹੀਂ, ਕੱਲੇ ਭਗਵੰਤ ਮਾਨ ਦਾ ਵੀਡੀਓ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਜਿਹੜਾ ਅਮਿਤ ਸ਼ਾਹ ਦਾ ਔਰ ਸੀਐਮ ਭਗਵੰਤ ਮਾਨ ਦੇ ਸੰਵਿਧਾਨ ਮੁਤਾਬਕ ਉਹ ਵੀ ਪੂਰੀ ਗੱਲ ਸੁਣਾਉਂਗਾ। ਪਹਿਲਾਂ ਸੁਣੋ ਧਿਆਨ ਦੇ ਨਾਲ।
ਭਗਵੰਤ ਮਾਨ ਸਰਕਾਰ ਦੀ ਸੀਬੀਆਈ ਜਾਂਚ ਕਰੇਗੀ, ਕਿਉਂਕਿ ਇਲਜ਼ਾਮ ਲੱਗੇ ਨੇ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਪੰਜ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਕੀਤਾ। ਇਹ ਘੁਟਾਲਾ ਕਿਵੇਂ ਹੋਇਆ, ਕਿਵੇਂ ਇਲਜ਼ਾਮ ਲੱਗੇ ਨੇ ਔਰ ਕੀ ਸੀਬੀਆਈ ਇਹਦੀ ਜਾਂਚ ਕਰੇਗੀ ਔਰ ਅਮਿਤ ਸ਼ਾਹ ਇਹਦੇ ਤੇ ਕੀ ਐਕਸ਼ਨ ਲੈਣਗੇ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ।
ਦੇਖੋ, ਸੀਐਮ ਭਗਵੰਤ ਮਾਨ ਤੇ ਇੱਕ ਪਾਸੇ ਦੋਵਾਂ ਦੇ ਵਿੱਚ ਤਕਰਾਰ ਹੈ। ਹੁਣ ਅਮਿਤ ਸ਼ਾਹ ਕਿ ਸੀਐਮ ਭਗਵੰਤ ਮਾਨ ਤੇ ਐਕਸ਼ਨ ਲੈਣਗੇ, ਉਹ ਇੱਕ ਅਲੱਗ ਗੱਲ ਹੈ। ਇਹ ਵਿਸ਼ੇ ਨੂੰ ਛੱਡ ਦਿਓ, ਵੈਸੇ ਵੱਡਾ ਬਹੁਤ ਹੈ ਵਿਸ਼ਾ, ਪਰ ਮੁੱਦਾ ਕੀ ਹੈ ਨਾ, ਜਿਹੜਾ ਸੰਵਿਧਾਨ ਦੇ ਨਾਲ ਖਿਲਵਾੜ ਹੋਇਆ। ਅਕਸਰ ਤੁਸੀਂ ਦੇਖਿਆ ਹੋਣਾ ਕਿ ਸਰਕਾਰਾਂ, ਪ੍ਰਸ਼ਾਸਨ, ਯਾਨੀ ਸਰਕਾਰੀ ਤੌਰ ਤੇ ਦੇਖਿਆ ਜਾਵੇ, ਹਰ ਕੋਈ ਕਹਿੰਦਾ ਹੈ ਕਿ ਕਾਨੂੰਨ ਨਾ ਤੋੜਿਆ ਜਾਵੇ, ਸੰਵਿਧਾਨ ਮੁਤਾਬਕ ਹੀ ਚੱਲਿਆ ਜਾਵੇ ਤੇ ਲੋਕ ਉਹਦੀ ਪਾਲਣਾ ਕਰਦੇ ਨੇ।
ਔਰ ਜਦੋਂ ਕੋਈ ਆਮ ਵਿਅਕਤੀ ਕਾਨੂੰਨ ਨੂੰ ਹੱਥ ਦੇ ਵਿੱਚ ਲੈਂਦਾ ਤੇ ਸਰਕਾਰਾਂ ਜਾਂ ਫਿਰ ਪ੍ਰਸ਼ਾਸਨ ਇਹੀ ਕਹਿੰਦਾ ਕਿ ਕਾਨੂੰਨ ਨੂੰ ਹੱਥ ਦੇ ਵਿੱਚ ਨਾ ਲਿਆ ਜਾਵੇ। ਤੇ ਦਰਅਸਲ ਅੱਜ ਜਿਹੜੀ ਬਾਜੀ ਆ ਉਹ ਪਲਟ ਚੁੱਕੀ ਆ, ਉਹਦੇ ਵਿੱਚ ਕੋਈ ਆਮ ਵਿਅਕਤੀ ਨਹੀਂ ਬਲਕਿ ਸਾਡੇ ਹਿੰਦੁਸਤਾਨ ਦੇ ਵਿੱਚੋਂ ਇੱਕ ਸੂਬੇ ਦੀ ਔਰ ਇੱਕ ਸੈਂਟਰ ਦੀ ਦੋਵੇਂ ਸਰਕਾਰਾਂ ਤੇ ਆਰੋਪ ਇਹੀ ਹੈ ਕਿ ਜਿਹੜਾ ਕਾਨੂੰਨ ਨੂੰ ਤੋੜਨ ਦੀ, ਸੰਵਿਧਾਨ ਮੁਤਾਬਕ ਨਾ ਚੱਲਣ ਦੇ ਆਰੋਪ, ਮੈਂ ਤੁਹਾਨੂੰ ਦੱਸਦਾ ਵੀ ਹੈ ਕੀ ਹੈ। ਦੇਖੋ, ਭਾਈ Amritpal Singh ਤੇ ਪਹਿਲਾਂ ਐਨਐਸਏ ਲੱਗਦਾ, ਸਾਰੇ ਲੋਕਾਂ ਨੂੰ ਪਤਾ ਵੀ ਉਹ ਧੱਕੇ ਦੇ ਨਾਲ ਲਾਇਆ ਗਿਆ। ਉਸ ਤੋਂ ਬਾਅਦ ਬੀਤੀ ਰਾਤ ਹੀ ਇੱਕ ਖਬਰ ਵਾਇਰਲ ਹੋ ਜਾਂਦੀ ਆ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਕਿ Amritpal Singh ਤੇ ਹਰੀ ਨੌ ਗੁਰਪ੍ਰੀਤ ਸਿੰਘ ਦੇ ਚੱਕਰ ਦੇ ਵਿੱਚ UAPA ਲਾ ਦਿੱਤਾ ਗਿਆ। ਇਹ ਸਰਕਾਰਾਂ ਨੇ ਦੋਵਾਂ ਨੇ ਰਲ ਕੇ ਯਾਨੀ ਇੱਕ ਸੰਵਿਧਾਨ ਦਾ ਖਿਲਵਾੜ ਕੀਤਾ, ਦੂਜੇ ਪਾਸੇ ਸੰਵਿਧਾਨ ਤੋਂ ਬਾਹਰ ਹੋ ਕੇ ਅਲੀਗਲ ਤਰੀਕੇ ਦੇ ਨਾਲ UAPA ਲਾ ਦਿੱਤਾ। ਕਿਉਂ ਲਾਇਆ? ਕੀ ਸਬੂਤ ਨੇ ਉਸ ਗੱਲ ਦੇ? ਪਹਿਲਾਂ ਤਾਂ ਐਨਐਸਏ ਦੇਖ ਲਓ, ਐਨਐਸਏ ਲੱਗੀ, ਉਸ ਤੋਂ ਬਾਅਦ ਇੱਕ ਸਾਲ ਹੋ ਜਾਂਦਾ ਜਿਹਦਾ ਕਿ ਪ੍ਰਾਵਧਾਨ ਹੁੰਦਾ, ਬੰਦੇ ਨੂੰ ਪੈਰੋਲ ਮਿਲਦੀ ਜਾਂ ਬਰੀ ਹੁੰਦਾ, ਤਾਂ ਉਸ ਤੋਂ ਬਾਅਦ ਐਨਐਸਏ ਵਧਾ ਦਿੱਤਾ ਜਾਂਦਾ, ਐਨਐਸਏ ਦੇ ਵਿੱਚ ਵਾਧਾ ਕੀਤਾ ਜਾਂਦਾ। ਉਸ ਤੋਂ ਬਾਅਦ UAPA ਦਾ ਯਾਨੀ ਕਿ ਉਸੇ ਦਿਨ ਹੀ ਇਹਨਾਂ ਨੇ ਪਲੰਦਾ ਬਣਾ ਕੇ ਰੱਖਿਆ ਸੀ, ਇੱਕ ਮੁੱਦਾ ਬਣਾ ਕੇ ਰੱਖਿਆ ਸੀ, ਜਿਸ ਦਿਨ ਹਰੀ ਨੌ ਗੁਰਪ੍ਰੀਤ ਸਿੰਘ ਦਾ ਇਹ ਸਾਰਾ ਮਾਮਲਾ ਹੁੰਦਾ। ਤਾਂ ਫਿਰ ਮੌਕਾ ਆਉਣ ਤੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੌਕਾ ਆਉਣ ਤੇ ਉਹੀ ਐਕਟ ਇਸ ਜਿਹੜਾ ਕਿ ਭਾਈ Amritpal Singh ਉਹਦੇ ਉੱਤੇ ਲਾ ਦਿੱਤੇ ਗਏ ਨੇ। ਤਾਂ ਹੁਣ ਇਸ ਗੱਲ ਨੂੰ ਦੱਸੋ, ਪੰਜਾਬ ਦੇ ਵਿੱਚ ਜਾਂ ਫਿਰ ਪੂਰੇ ਹਿੰਦੁਸਤਾਨ ਦੇ ਵਿੱਚ ਦੋਵੇਂ ਸਰਕਾਰਾਂ ਕਾਨੂੰਨ ਦਾ, ਸੰਵਿਧਾਨ ਦਾ ਖਿਲਵਾੜ ਨਹੀਂ ਕਰ ਰਹੀਆਂ? ਸਾਡੇ ਸਿੱਖਾਂ ਦੇ ਉੱਤੇ ਵਖਰੇਵੇਂ ਕੀਤੇ ਜਾਂਦੇ ਨੇ, ਉਹ ਚਾਹੇ ਸੈਂਟਰ ਦੀ ਗਵਰਨਮੈਂਟ ਹੈ ਚਾਹੇ ਪੰਜਾਬ ਦੀ ਹੈ। ਇੱਕ ਪਾਸੇ ਰਾਮ ਰਹੀਮ ਸਰਸੇ ਵਾਲਾ ਬਾਬਾ, ਉਹਨੂੰ ਇੱਕੀ ਇੱਕੀ ਵਾਰ ਯਾਨੀ ਪੈਰੋਲ ਮਿਲ ਜਾਂਦੀ ਹੈ, ਤੇ ਜਿਹੜਾ ਇੱਧਰ ਭਾਈ Amritpal Singh, ਉਹਨੂੰ ਕਈ ਸਾਲ ਹੋ ਚੁੱਕੇ ਨਾ ਪੈਰੋਲ ਮਿਲ ਰਹੀ ਹੈ ਨਾ ਜ਼ਮਾਨਤ ਲੱਗ ਰਹੀ ਹੈ, ਰਿਹਾਈ ਦੀ ਤਾਂ ਗੱਲ ਹੀ ਛੱਡੋ। ਪਰ ਜਦੋਂ ਪੰਜਾਬ ਦੇ ਵਿੱਚ ਐਕਟਿਵ ਹੋ ਜਾਂਦੀ ਹੈ ਆਵਾਜ਼, ਭਾਈ Amritpal Singh ਦੇ ਹੱਕ ਦੇ ਵਿੱਚ ਬੁਲੰਦ ਕਰਨੀ ਸ਼ੁਰੂ ਕਰ ਦਿੰਦੇ ਨੇ ਲੋਕ, ਉਹਦੀ ਟੀਮ ਦੇ ਦੁਆਰਾ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਕਿ Amritpal Singh ਦੀ ਰਿਹਾਈ ਹੈ ਜਿਹੜੀ ਉਹ ਜਲਦ ਹੋ ਸਕਦੀ ਹੈ। ਪਰ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਉਹ ਪੂਰੀ ਤਰ੍ਹਾਂ ਯਾਨੀ ਚਾਹੁੰਦੀਆਂ ਨੇ ਕਿ ਭਾਈ Amritpal Singh ਨੂੰ ਡਿਬਰੂਗੜ੍ਹ ਦੇ ਵਿੱਚੋਂ ਅਸੀਂ ਕਿਸੇ ਹਾਲਤ ਦੇ ਵਿੱਚ ਵੀ ਨਹੀਂ ਨਿਕਲਣ ਦੇਵਾਂਗੇ। ਤਾਂ ਹੁਣ ਤੁਸੀਂ ਇਹ ਦੱਸੋ, ਇਸ ਮੁੱਦੇ ਤੇ ਆ ਕੇ ਖੜ ਗਈ ਗੱਲ ਕਿ ਸੰਵਿਧਾਨ ਦੇ ਨਾਲ ਕਾਨੂੰਨ ਤੋਂ ਬਾਹਰ ਕੌਣ ਹੈ? ਦੋਵੇਂ ਸਰਕਾਰਾਂ ਨੇ ਰਲ ਮਿਲ ਕੇ ਉਹਦੇ ਤੇ UAPA ਲਾਇਆ, ਕਿਉਂਕਿ ਉਹਨਾਂ ਦੇ ਵਿੱਚ ਦੀ ਉਹਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਦਿਖਦਾ। ਇਹ ਗੱਲ ਤੈਅ ਹੈ ਪੰਜਾਬੀਓ।
ਪੰਜਾਬ ਦੀ ਸਰਕਾਰ ਹੋਵੇ, ਸੈਂਟਰ ਦੀ ਹੋਵੇ, ਉਹਨਾਂ ਨੂੰ ਭਾਈ Amritpal Singh ਦੇ ਵਿੱਚੋਂ ਛਵੀ ਝਲਕਦੀ ਹੈ ਨਾ ਜਿਹੜੀ, ਉਹ ਦਰਅਸਲ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀਂਦਾ। ਕਿਉਂ ਦੀਂਦਾ? ਕਿਉਂਕਿ ਹੁਣ ਇੱਥੇ ਇੰਦਰਾ ਤਾਂ ਨਹੀਂ ਹੈਗੀ, ਪਰ ਇੰਦਰਾ ਦੀ ਜਿਹੜੀ ਭੂਮਿਕਾ ਉਹ ਸਾਡੇ ਵਾਲਾ ਮੁੱਖ ਮੰਤਰੀ ਔਰ ਸੈਂਟਰ ਦਾ ਯਾਨੀ ਮੋਦੀ ਲਾ ਲਓ ਚਾਹੇ ਸ਼ਾਹ ਲਾ ਲਓ, ਇਹ ਸਾਰੇ ਨਿਭਾ ਰਹੇ ਨੇ। ਹੁਣ ਮਾਮਲਾ ਕੀ ਹੋਊਗਾ Amritpal Singh ਨੂੰ ਲੈ ਕੇ? ਜੇਕਰ ਤੁਸੀਂ ਵਾਕਈ ਚਾਹੁੰਦੇ ਹੋ ਕਿ ਪੰਜਾਬ ਦਾ ਉਹ ਸੂਰਵੀਰ ਯੋਧਾ ਜਿਹੜਾ ਕਈ ਮਾਵਾਂ ਦੀਆਂ ਕੁੱਖਾਂ ਉੱਜੜਨ ਤੋਂ ਬਚਾਉਂਦਾ ਸੀ, ਉਸ ਬੰਦੇ ਨੂੰ ਜੇਕਰ ਤੁਸੀਂ ਚਾਹੁੰਦੇ ਹੋ ਕਿ Amritpal Singh ਬਾਹਰ ਆ ਜੇ, ਤਾਂ ਦੇਖੋ ਤੁਹਾਨੂੰ ਇੱਕ ਰਾਸਤਾ ਅਪਣਾਉਣਾ ਪੈਣਾ। ਹੱਲ ਹੈਗਾ, ਜੇਕਰ ਤੁਸੀਂ ਇਸ ਰਾਸਤੇ ਤੇ ਚੱਲੋਗੇ Amritpal Singh ਬਾਹਰ ਆ ਸਕਦਾ। ਤਾਂ ਮੈਂ ਹੁਣ ਇੱਥੇ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰੂੰਗਾ, ਜਿੰਨੇ ਪੰਜਾਬ ਦੇ ਤੁਸੀਂ ਨੌਜਵਾਨ, ਮਾਂ, ਭੈਣ, ਬਜ਼ੁਰਗ, ਬੱਚਾ ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਤਾਂ ਦੇਖੋ ਮੈਂ ਅਕਸਰ ਕਹਿਣਾ ਹੁੰਦਾ ਵੀ ਪ੍ਰਚਾਰ ਇੱਕ ਐਸੀ ਸ਼ੈ ਹੈ ਜਿਹਦੇ ਹੱਕ ਦੇ ਵਿੱਚ ਹੋਵੇ ਤਾਂ ਇੱਕ ਉਹ ਜਜ਼ਬੇ ਦੇ ਤੌਰ ਤੇ ਮੈਂ ਮੰਨਦਾ ਕਿ ਕਈ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਹੈ ਤਾਂ ਸਾਡੇ ਲੋਕਾਂ ਦੇ ਵਿੱਚ ਰੋਹ ਪੈਦਾ ਹੁੰਦਾ, ਜਜ਼ਬਾ ਕਾਇਮ ਹੁੰਦਾ। ਤਾਂ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨੀ ਆਪਦਾ ਫਰਜ਼ ਸਮਝ ਕੇ ਕਿ ਜਿਹੜਾ ਸਾਡੇ ਪੰਜਾਬ ਦਾ ਮੁੱਖ ਮੰਤਰੀ, ਸੈਂਟਰ ਦੀ ਸਰਕਾਰ, ਇਹਨਾਂ ਨੇ ਰਲ ਮਿਲ ਕੇ U A P A ਲਾਇਆ ਤੇ ਸਾਡਾ ਜਿਹੜਾ ਸੰਵਿਧਾਨ ਲਿਖ ਕੇ ਗਏ ਡਾਕਟਰ ਬਾਬਾ ਭੀਮ ਰਾਓ ਅੰਬੇਡਕਰ, ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਤਾਂ ਇਹੀ ਦੇਖਿਆ ਜਾਊ ਕਿ ਇਹ ਖਿਲਵਾੜ ਕਰ ਰਹੇ ਨੇ, ਉਹਨਾਂ ਦੇ ਸੰਵਿਧਾਨ ਨੂੰ ਨਹੀਂ ਮੰਨਿਆ ਜਾ ਰਿਹਾ। ਤਾਂ ਪੰਜਾਬੀਓ, ਮੇਰੀ ਵੱਡੇ ਪੱਧਰ ਤੇ ਅਪੀਲ ਹੈ, ਜਿੰਨੇ ਭੈਣ ਭਰਾ ਤੁਸੀਂ, ਮੇਰੀ ਆਵਾਜ਼ ਦਰਅਸਲ ਅੱਜ ਖਰਾਬ ਹੀ ਹੈ, ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰਕੇ ਰੱਖਣਾ ਜੀ, ਤਾਂ ਕਿ ਡਾਇਰੈਕਟ ਤੁਹਾਡੇ ਤੱਕ ਮੇਰਾ ਮੈਸੇਜ ਵੀਡੀਓ ਦਾ ਪਹੁੰਚਦਾ ਰਹੇ। ਔਰ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਨਾ ਭੁੱਲਿਓ ਵੀਡੀਓ ਨੂੰ। ਧੰਨਵਾਦ, ਮਿਲਦੇ।